ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹ ਦੀ ਮਰਗ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਕ ਯਾਦਗਾਰੀ ਅਸਥਾਨ, ਜਿੱਥੇ ਭਾਈ ਕੱਟੂ ਜੀ ਨਾਲ ਮੁਲਾਕਾਤ ਹੋਈ ਤੇ ਉੱਥੋਂ ਦੀ ਇੱਕ ਸਾਖੀ ਪ੍ਰਚਲਿਤ ਹੈ, ਜਿਹਦੀ ਪਰਥਾਏ ਕਿਸੇ ਕਵੀ ਨੇ ਕਵਿਤਾ ਲਿਖੀ, ਬੜੀ ਖੂਬਸੂਰਤ ਕਵਿਤਾ ਲਿਖੀ। ਉਹ ਮੈਨੂੰ ਹੁਣ ਪੂਰੀ ਤਾਂ ਨਹੀਂ ਯਾਦ, ਪਰ ਥੋੜ੍ਹੀ ਥੋੜ੍ਹੀ ਯਾਦ ਹੈ, ਮੈਂ ਆਪ ਜੀ ਨਾਲ ਸਾਂਝੀ ਕਰਦਾ। ਵਾਹ ਸਾਈਆਂ ਤੇਰੀ ਹੋਂਦ ਅਜੀਬ, ਵਾਹ ਸਾਈਆਂ ਤੇਰੀ ਹੋਂਦ ਅਜੀਬ, ਕਿਧਰੇ ਵਿੱਥਾਂ ਕਿਤੇ ਕਰੀਬ। ਥੋੜ੍ਹੀ ਵਿਆਖਿਆ ਵੀ ਕਰ ਦਿਆਂ ਨਾਲ ਕਿ ਪਰਮਾਤਮਾ ਨੂੰ ਵਾਹ ਕਹਿ ਕੇ ਸੰਬੋਧਨ ਕਰਕੇ ਕਿਹਾ ਕਿ ਕਿਧਰੇ ਤਾਂ ਮਨੁੱਖ ਨੇ ਤੇਰੇ ਨਾਲ ਵਿੱਥਾਂ ਪਾਈਆਂ ਹੋਈਆਂ ਨੇ ਤੇ ਕਿਤੇ ਮਨੁੱਖ ਤੇਰੇ ਬੜਾ ਕਰੀਬ ਹੈ। ਵਾਹ ਸਾਈਆਂ ਤੇਰੀ ਹੋਂਦ ਅਜੀਬ, ਕਿਧਰੇ ਵਿੱਥਾਂ ਕਿਤੇ ਕਰੀਬ। ਭਰੇ ਖਜ਼ਾਨੇ ਫਿਰ ਕੋਈ ਭੁੱਖਾ, ਕੋਈ ਰੱਜਿਆ ਖਾ ਰੁੱਖਾ ਸੁੱਖਾ। ਵੀ ਕਿਤੇ ਤਾਂ ਖਜ਼ਾਨੇ ਭਰੇ ਨੇ ਤੇ ਫਿਰ ਵੀ ਭੁੱਖ ਏ, ਪਰ ਕਿਤੇ ਰੁੱਖਾ ਸੁੱਖਾ ਖਾ ਕੇ ਵੀ ਕੋਈ ਇਨਸਾਨ ਰੱਜਿਆ ਹੋਇਆ। ਧੁਖਦਾ ਕੋਈ ਮੇਵੇ ਖਾ ਕੇ, ਖੁਸ਼ ਰਹਿੰਦਾ ਕੋਈ ਚਣੇ ਚਬਾ ਕੇ। ਵੀ ਕਿਧਰੇ ਤਾਂ ਕੋਈ ਮੇਵੇ ਖਾ ਕੇ ਵੀ ਧੁਖਦਾ ਤੇ ਕਿਧਰੇ ਕੋਈ ਚਣੇ ਚਬਾ ਕੇ ਵੀ ਖੁਸ਼ ਰਹਿੰਦਾ। ਸਭ ਕੁਝ ਹੁੰਦਿਆਂ ਵੀ ਕੋਈ ਥੁੜਿਆ, ਨਾ ਕੁਝ ਹੁੰਦਿਆਂ ਵੀ ਕੋਈ ਜੁੜਿਆ। ਵੀ ਕਿਸੇ ਕੋਲ ਤਾਂ ਸਭ ਕੁਝ ਹੁੰਦਾ, ਉਹ ਤਾਂ ਵੀ ਥੁੜਿਆ ਮਹਿਸੂਸ ਕਰਦਾ, ਥੋੜ ਮਹਿਸੂਸ ਕਰਦਾ, ਪਰ ਕਿਤੇ ਕੁਛ ਨਾ ਹੁੰਦਿਆਂ ਵੀ ਜੁੜਿਆ ਹੋਇਆ ਪਰਮਾਤਮਾ ਦੇ ਨਾਲ। ਕਿਤੇ ਕਰੋੜਾਂ ਚੋਂ ਕੋਈ ਐਸਾ, ਜਿੱਥੇ ਤੂੰ ਨਾ ਹਉ ਨਾ ਪੈਸਾ। ਕਰੋੜਾਂ ਚੋਂ ਕਿਤੇ ਕੋਈ ਐਸਾ ਮਨੁੱਖ ਹੁੰਦਾ ਜਿੱਥੇ ਸਿਰਫ ਤੂੰ ਹੀ ਤੂੰ ਹੁੰਦਾ, ਨਾ ਤਾਂ ਕਿਤੇ ਹਉ ਹੁੰਦੀ ਹੈ ਤੇ ਨਾ ਹੀ ਕਿਤੇ ਪੈਸਾ ਹੁੰਦਾ। ਇਹ ਵੇਖਿਆ ਇਹ ਉਹੀ ਸਰੀਰ, ਬੇਪਰਵਾਹੀਆਂ ਜਿਹਦੀ ਜਗੀਰ, ਚਿੰਤਾ ਦੀ ਕੋਈ ਥਾਂ ਨਹੀਂ ਉੱਥੇ, ਛਿਰਿਆਂ ਦਾ ਕੋਈ ਨਾਂ ਨਹੀਂ ਇੱਥੇ। ਹਰ ਸੂਰਤ ਕਹੇ ਰੱਬੀ ਮੂਰਤ, ਇਸ ਤੋਂ ਕੋਹਾਂ ਦੂਰ ਕਦੂਰਤ। ਨਾਲ ਜਨੌਰਾਂ ਗੱਲਾਂ ਕਰਦਾ, ਬੋਲਣ ਪਸ਼ੂ ਹੁੰਗਾਰੇ ਭਰਦਾ। ਪੌਣਾਂ ਨਾਲ ਮਿਲਾ ਸੁਰ ਗਾਉਂਦਾ, ਅੰਬਰ ਓੜ੍ਹ ਜ਼ਮੀਨ ਤੇ ਸੌਂਦਾ। ਅੰਬਰ ਓੜ੍ਹ ਕੇ ਜ਼ਮੀਨ ਤੇ ਸੌਂਦਾ। ਰੁੱਖਾਂ ਨਾਲ ਭਿਆਲੀ ਇਸ ਦੀ, ਵੰਡੇ ਪਿਆਰ ਵਿਖਾਲੀ ਇਸ ਦੀ। ਵੀ ਇਹਦੀ ਭਾਈਵਾਲੀ ਜਿਹੜੀ ਰੁੱਖਾਂ ਨਾਲ ਏ, ਦੋਸਤੀ ਏ ਰੁੱਖਾਂ ਨਾਲ, ਤੇ ਉਹਦੀ ਦਿਖਾਲੀ ਜਿਹੜੀ ਏ, ਉਹਦਾ ਵੇਖਣਾ ਜਿਹੜਾ, ਉਹ ਪਿਆਰ ਵੰਡਦਾ। ਵੰਡੇ ਪਿਆਰ ਵਿਖਾਲੀ ਇਸ ਦੀ। ਫਿਕਰੋਂ ਉੱਚਾ ਵੇਸ ਫਕੀਰੀ, ਕਹਿੰਦੇ ਨੇ ਕੱਟੂ ਕਸ਼ਮੀਰੀ। ਇਹ ਫਿਕਰ ਤੋਂ ਉੱਚਾ ਤੇ ਵੇਸ ਫਕੀਰੀ ਏ, ਫਕੀਰੀ ਵੇਸ ਵਿੱਚ ਇਹ ਮੁਸਲਮਾਨ ਸੀ ਕੱਟੂ ਸ਼ਾਹ ਜੀ।
ਕਹਿੰਦੇ ਨੇ ਕੱਟੂ ਕਸ਼ਮੀਰੀ, ਕੱਟੂ ਕੱਟੇ ਆਲ ਜੰਜਾਲ, ਰਹਿੰਦਾ ਰੋਜ਼ ਰਜਾਵਾਂ ਨਾਲ। ਵੀ ਕੱਟੂ ਨੇ ਸਾਰੇ ਜੰਜਾਲ ਕੱਟ ਦਿੱਤੇ ਤੇ ਰਜਾ ਦੇ ਵਿੱਚ ਰਹਿੰਦਾ ਸੀ, ਰਹਿੰਦਾ ਰੋਜ਼ ਰਜਾਵਾਂ ਨਾਲ। ਇੱਕ ਦਿਨ ਕਿਸੇ ਨੂੰ ਆਉਂਦਾ ਤੱਕਿਆ, ਅੱਗੇ ਆਣ ਖਲੋ ਰਾਹ ਡੱਕਿਆ। ਪੁੱਛਿਆ, ਤੂੰ ਤੇ ਲੱਕੜਹਾਰਾ, ਇੱਧਰ ਕਿੱਧਰ ਚੱਲਿਆ ਯਾਰਾ? ਇੱਕ ਦਿਨ ਕਿਸੇ ਨੂੰ ਆਉਂਦਾ ਤੱਕਿਆ, ਅੱਗੇ ਆਣ ਖਲੋ ਰਾਹ ਡੱਕਿਆ। ਪੁੱਛਿਆ, ਤੂੰ ਤਾਂ ਲੱਕੜਹਾਰਾ, ਇੱਧਰ ਕਿੱਧਰ ਚੱਲਿਆ ਯਾਰਾ? ਫੜਿਆ ਕੁੱਜਾ, ਕੀ ਮਨ ਵਸੀ, ਕਿੱਥੇ ਗਈ ਕੁਹਾੜੀ ਰੱਸੀ? ਅਰਜ਼ ਗੁਜ਼ਾਰੀ ਲੱਕੜਹਾਰੇ, ਤੈਂ ਨਹੀਂ ਸੁਣਿਆ ਸਾਈਂ ਪਿਆਰੇ। ਅੰਮ੍ਰਿਤਸਰ ਤੋਂ ਸਤਿਗੁਰੂ ਆਏ, ਭਾਗ ਭਰੀ ਮਾਂ ਹੈਨ ਬੁਲਾਏ। ਗੁਰੂ ਨਾਨਕ ਦੇ ਛੇਵੇਂ ਰੂਪ, ਸ਼ਹਿਨਸ਼ਾਹ ਭੂਪਾਂ ਦੇ ਭੂਪ। ਦੋ ਤਲਵਾਰਾਂ ਸੱਜੇ ਖੱਬੇ, ਸਿਰ ਕਲਗੀ ਗਲ ਮਾਲਾ ਫੱਬੇ, ਸੁੰਦਰ ਮੁਖੜਾ ਛਵੀ ਨਿਰਾਲੀ, ਸੁਣਿਆ ਏ ਦੀਨ ਦੁਨੀ ਦੇ ਵਾਲੀ। ਸਾਈਆਂ ਦਰਸ ਕਰਨ ਨੂੰ ਚੱਲਿਆਂ, ਜੀਵਨ ਝੋਲੀ ਭਰਨ ਨੂੰ ਚੱਲਿਆਂ। ਮੇਰੇ ਕੋਲ ਨਹੀਂ ਅੰਨ ਦਾਣਾ, ਕਿੱਥੋਂ ਪੈਸਾ ਭੇਟ ਚੜ੍ਹਾਣਾ। ਕੁੱਜੇ ਅੰਦਰ ਚੋਇਆ ਸ਼ਹਿਦ, ਪੱਲੇ ਹੇਠ ਲੁਕੋਇਆ ਸ਼ਹਿਦ। ਸ਼ਹਿਦ ਗੁਰੂ ਦੀ ਭੇਟਾ ਕਰਨਾ ਐ, ਫਿਰ ਗੁਰ ਚਰਨੀਂ ਮੱਥਾ ਧਰਨਾ ਐ। ਕੱਟੂ ਸੁਣ ਸ਼ਹਿਦ ਦੀ ਸੋ, ਹੱਥ ਵਧਾ ਕੀਤੀ ਅਰਜ਼ੋ। ਸ਼ਹਿਦ ਲੈ ਚੱਲਿਆਂ ਸਤਿਗੁਰੂ ਖਾਤਰ, ਦੇ ਦੇ ਮੈਨੂੰ ਭੋਰਾ ਮਾਤਰ। ਲੱਕੜਹਾਰੇ ਕੀਤੀ ਨਾਂਹ, ਤੈਨੂੰ ਕੀਕਣ ਸ਼ਹਿਦ ਖਵਾਂ? ਪਹਿਲੋਂ ਧਰਨਾ ਸਤਿਗੁਰੂ ਸਾਹਵੇਂ, ਪਿੱਛੋਂ ਸਾਈਆਂ ਖਾ ਲਈਂ ਭਾਵੇਂ। ਇਹ ਪਹਿਲਾਂ ਮੈਂ ਸਤਿਗੁਰੂ ਦੇ ਅੱਗੇ ਰੱਖਾਂਗਾ, ਫਿਰ ਤੂੰ ਖਾ ਲਈਂ। ਬੋਲਿਆ ਦੂਜੀ ਵਾਰ ਫਕੀਰ, ਕਿਉਂ ਕਰਨਾ ਇੰਨਾ ਦਿਲਗੀਰ? ਇੱਕ ਦੋ ਬੂੰਦਾਂ ਦੇ ਦੇ ਮਾਖੀ, ਗੁਰੂ ਕਰਨਗੇ ਤੇਰੀ ਰਾਖੀ। ਜਾ ਜਾ, ਮੈਂ ਨਹੀਂ ਸ਼ਹਿਦ ਜੁਠਾਣਾ, ਸੁੱਚਾ ਸਤਿਗੁਰੂ ਪਾਸ ਲਿਜਾਣਾ। ਇਹ ਬੜੀ ਡੂੰਘੀ ਤੇ ਸੁਣਨ ਵਾਲੀ, ਸਮਝਣ ਵਾਲੀ, ਸੋਚਣ ਵਾਲੀ ਗੱਲ ਏ। ਇਤਿਹਾਸ ਦਾ ਇੱਕ ਕਹਿ ਲਓ ਕਿ ਇੱਕ ਪੰਨਾ ਹੈ ਮਹੱਤਵਪੂਰਨ ਕਿ ਗੁਰੂ ਸਾਹਿਬ ਦਾ ਤੇ ਸਿੱਖ ਦਾ ਰਿਲੇਸ਼ਨ ਕਿਵੇਂ ਦਾ ਹੁੰਦਾ। ਕਿ ਸਿੱਖ ਇਹ ਸੋਚ ਰਿਹਾ ਹੈ ਕਿ ਸ਼ਹਿਦ ਜੂਠਾ ਕਰਕੇ ਨਹੀਂ ਲਿਜਾਣਾ, ਤੇ ਉੱਧਰ ਗੁਰੂ ਸਾਹਿਬ ਇਹ ਕਹਿੰਦੇ ਨੇ ਵੀ ਕੋਈ ਸਿੱਖ ਜਿਹੜਾ, ਕੋਈ ਲੋੜਵੰਦ ਜਿਹੜਾ ਕੋਈ ਚੀਜ਼ ਮੰਗਦਾ ਤੇ ਪਹਿਲਾਂ ਉਹਨੂੰ ਦਿਓ ਤੇ ਉਹ ਗੁਰੂ ਦੇ ਘਰ ਪਹੁੰਚ ਜਾਂਦੀ, ਗੁਰੂ ਦੇ ਕੋਲ ਪਹੁੰਚ ਜਾਂਦੀ ਹੈ। ਤੇ ਜੇ ਕਿਸੇ ਨੂੰ ਨਾਂਹ ਕਰ ਦਿਓ ਤੇ ਫਿਰ ਗੁਰੂ ਨੂੰ ਵੀ ਉਹ ਮਨਜ਼ੂਰ ਨਹੀਂ ਹੈ। ਜਾ ਜਾ, ਮੈਂ ਨਹੀਂ ਸ਼ਹਿਦ ਜੁਠਾਣਾ, ਸੁੱਚਾ ਸਤਿਗੁਰੂ ਕੋਲ ਲਿਜਾਣਾ। ਤੀਜੀ ਵਾਰ ਕਿਹਾ ਦਰਵੇਸ਼, ਮੈਂ ਨਹੀਂ ਮੰਗਣਾ ਸ਼ਹਿਦ ਹਮੇਸ਼। ਨਾ ਕਰ ਮੇਰਾ ਸਿਦਕ ਬਿਆਸਾ, ਸਤਿਗੁਰ ਸਦਕੇ ਦੇ ਦੇ ਮਾਸਾ। ਫੇਰ ਵੀ ਮੋਮਨਾ ਹੋਇਆ ਪੱਥਰ, ਨਾ ਉਸ ਵੇਖੀ ਪ੍ਰੇਮ ਦੀ ਅੱਥਰ। ਮੈਂ ਮੁਆਫ਼ੀ ਚਾਹਾਂਗਾ ਕਿ ਇਸ ਤੋਂ ਅੱਗੇ ਜਿਹੜੀ ਕਵਿਤਾ ਯਾਦ ਵਿੱਚ ਨਹੀਂ ਹੈਗੀ, ਕਿਧਰੇ ਲਿਖਤ ਲੱਭਣੀ ਪਏਗੀ। ਬਹੁਤ ਖੂਬਸੂਰਤ ਕਵਿਤਾ, ਚਿਤਰਨ ਕੀਤਾ ਬੜਾ ਸੋਹਣਾ। ਤੋ ਇਹ ਉਹ ਜਗ੍ਹਾ ਹੈ ਜਿੱਥੇ ਅੱਜ shadimarg ਗੁਰਦੁਆਰਾ ਸਾਹਿਬ ਸਥਾਪਿਤ ਨੇ। ਸ੍ਰੀਨਗਰ ਤੋਂ ਜਦੋਂ ਅਸੀਂ ਪੁੰਛ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਗੁਰਦੁਆਰਾ ਸਾਹਿਬ 2 ਕਿਲੋਮੀਟਰ ਹਟਵਾਂ ਆਉਂਦਾ। ਤੋ ਬਹੁਤ ਸੰਗਤ ਆਉਂਦੀ ਹੈ ਉੱਥੇ, ਰਿਹਾਇਸ਼ ਦਾ ਪ੍ਰਬੰਧ ਹੈਗਾ, ਆਉਣ ਜਾਣ ਵਾਲੀ ਸੰਗਤ ਦੇ ਰਹਿਣ ਦਾ, ਖਾਣ ਪੀਣ ਦਾ ਅਰੇਂਜਮੈਂਟ ਹੋ ਜਾਂਦਾ। ਤੇ ਬਹੁਤ ਵਧੀਆ ਗੁਰਦੁਆਰਾ, ਇਤਿਹਾਸ ਨਾਲ ਸੰਬੰਧਿਤ ਭਾਈ ਕੱਟੂ ਸ਼ਾਹ ਜੀ ਨਾਲ। ਉੱਥੇ ਚਿਨਾਰ ਦਾ ਦਰਖਤ ਵੀ ਹੈਗਾ, ਜਿਸ ਦਰਖਤ ਦੇ ਥੱਲੇ ਗੁਰੂ ਸਾਹਿਬ ਜੀ ਮਿਲੇ ਸਨ ਕੱਟੂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।